ਜਿਉਂਦੇ ਜਿਉਂਦੇ ਉੱਠ ਗਏ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ
ਜਿੱਤਾਂਗੇ, ਜਿੱਤਾਂਗੇ, ਬੋਲੇ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ।
ਅਸੀਂ ਕੋਈ
ਦੇ ਰਹੇ ਹਾਂ ਦੇ।
ਬਸ ਬਸ ਅਸੀਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਨ ਲੱਗੇ। ਸਾਡੀ ਇੱਕ ਡਿਊਟੀ ਬਣਦੀ ਹੈ ਗੁਰੂ ਦੇ ਸਿੱਖ ਹੋਣ ਦੇ ਨਾਤੇ।
ਤੇ ਮੈਂ ਬੇਨਤੀ ਕਰਦਾ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਆਪਣੇ ਪ੍ਰਚਾਰਕ ਸ਼੍ਰੇਣੀ ਨੂੰ, ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਆਪਣੇ ਗੁੱਸੇ ਗਿਲੇ ਛੱਡ ਕੇ ਆਓ ਇਹਨਾਂ ਭਰਾਵਾਂ ਦਾ ਸਾਥ ਦੇਈਏ, ਇਸ ਮੋਰਚੇ ਨੂੰ ਉਵੇਂ ਫਤਿਹ ਕਰੀਏ ਜਿਵੇਂ ਪਹਿਲਾਂ ਫਤਿਹ ਕੀਤੇ ਨੇ। ਮੰਨ ਲਓ ਕਿ ਤੁਸੀਂ ਸੋਚਦੇ ਹੋਵੋਗੇ ਕਿ ਡੱਲੇਵਾਲ ਨੇ ਕਿਹੜਾ ਮਰਨਾ ਹੈ, ਜੇ ਮਰ ਗਿਆ, ਆਪਣੀ ਜਾਨ ਦੀ ਬਾਜੀ ਲਾ ਗਿਆ, ਉਹਦੇ ਭੋਗ ਤੇ ਜਾ ਕੇ ਕਿਹੜੇ ਸ਼ਬਦ ਕਹੋਗੇ, ਕਿਹੜਾ ਮੂੰਹ ਲੈ ਕੇ ਜਾਓਗੇ ਉੱਥੇ? ਉਸ ਵਕਤ ਤੁਹਾਡੇ ਤੋਂ ਪਛਤਾਵਾ ਹੋਊ, ਕਾਸ਼ ਅਸੀਂ ਪਹਿਲਾਂ ਚਲੇ ਜਾਂਦੇ। ਤੇ ਡੱਲੇਵਾਲ ਸਾਹਿਬ ਦੇ ਮਨ 'ਚ ਹੋਊ ਮਰਨ ਤੋਂ ਪਹਿਲਾਂ, ਕਾਸ਼ ਇਸ ਮੋਰਚੇ ਨੂੰ ਫਤਿਹ ਕਰਕੇ ਮਰਦਾ, ਚੰਗੀ ਗੱਲ ਸੀ, ਅੱਧ ਵਿਚਾਲੇ ਛੱਡ ਕੇ ਜਾਨ ਜਾ ਰਹੀ ਹੈ। ਇਸ ਲਈ ਮਰਨ ਤੋਂ ਬਾਅਦ ਸ਼ਹੀਦ, ਸੱਚਖੰਡ ਵਾਸੀ, ਸਵਰਗਵਾਸੀ ਕਹਿਣ ਦਾ ਕੋਈ ਫਾਇਦਾ ਨਹੀਂ। ਆਓ ਜਿਉਂਦੇ ਜੀ ਯਤਨ ਕਰੀਏ, ਆਪਾਂ ਸਿਰ ਜੋੜੀਏ ਔਰ ਜਿੰਨਾ ਵੱਧ ਤੋਂ ਵੱਧ ਕਿਸਾਨ ਭਰਾਵਾਂ ਦਾ ਅਸੀਂ ਸਾਥ ਦੇ ਸਕਦੇ ਹਾਂ ਜ਼ਰੂਰ ਦੇਈਏ। ਇਹ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੋਂਦ ਦੀ ਲੜਾਈ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਤੇ ਮੋਦੀ ਸਰਕਾਰ ਨੂੰ ਇਹ ਦੱਸਣਾ ਆ ਵੀ ਭਾਈ ਜਾਂ ਤਾਂ ਮੰਨੋ ਇਹ ਔਰੰਗਜ਼ੇਬ ਦਾ ਗੁੰਡਾ ਰਾਜ ਹੈ, ਤੇ ਜੇ ਰਾਮ ਰਾਜ ਹੈ ਤੇ ਫਿਰ ਰਾਮ ਰਾਜ ਦੇ ਵਿੱਚ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਤੇ ਰਾਮ ਰਾਜ ਕਹਿਣ ਵਾਲੇ ਇੱਥੇ ਇਸ ਗੱਲ ਤੇ ਵਿਚਾਰ ਜ਼ਰੂਰ ਕਰਨ ਕਿ ਕਿਤੇ ਇਸ ਤਰ੍ਹਾਂ ਦਾ ਸਿਸਟਮ ਰਾਮ ਰਾਜ ਦੇ ਨਾਂ ਤੇ ਕਿਤੇ ਧੱਬਾ ਤਾਂ ਨਹੀਂ, ਕਲੰਕਿਤ ਤਾਂ ਨਹੀਂ ਕਰ ਰਿਹਾ। ਇਸ ਲਈ ਇਹ ਸੋਚਣਾ ਬਣਦਾ ਹੈ। ਸੋ ਆਸ ਕਰਦਾ ਹਾਂ ਕਿ ਤੁਸੀਂ ਇਸ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨ ਭਰਾ ਬਿਨਾਂ ਕਿਸੇ ਗੁੱਸੇ ਗਿਲੇ ਦੇ ਉਹ ਸ਼ੇਰੇ ਪੰਜਾਬ ਦੇ ਬੋਲ ਚੇਤੇ ਕਰ ਲਈਏ। ਮਰਨ ਤੋਂ ਪਹਿਲਾਂ ਸ਼ੇਰੇ ਪੰਜਾਬ ਨੇ ਕਿਹਾ ਸੀਗਾ, ਆਖਰੀ ਦੀਵਾਨ ਲਾਇਆ ਉਹਨੇ, ਹੰਨੇ ਹੰਨੇ ਦੀ ਸਰਦਾਰੀ ਦੇ ਮਣਕੇ ਭੰਨ ਕੇ ਸਰਦਾਰੋ, ਤੁਹਾਡੇ ਸਿੱਖ ਰਾਜ ਦਾ ਕੈਂਠਾ ਬਣਾ ਚੱਲੇ ਆਂ, ਇਹਦੇ ਮੋਤੀ ਬਣੇ ਰਿਓ, ਚੰਗੇ ਰਹੋਗੇ, ਸੁੱਖ ਲਓਗੇ, ਸੁੱਖ ਵੰਡੋਗੇ। ਅਗਰ ਟੁੱਟ ਗਏ, ਬਿਖਰ ਗਏ, ਪਛਤਾਓਗੇ, ਉੱਜੜ ਜਾਓਗੇ। ਜਿੱਥੇ ਭਰਾਵਾਂ ਦਾ ਪਸੀਨਾ ਡੁੱਲੇ, ਉੱਥੇ ਖੂਨ ਤਾਂ ਡੋਲਿਓ, ਪਰ ਭਰਾਵਾਂ ਲਈ ਦੁਸ਼ਮਣੀ ਨਾ ਪਾਲਿਓ। ਇਹ ਵੀ ਕਿਹਾ ਸੀ, ਢਾਲ ਬਣਿਓ, ਬਰਛੀ ਨਾ ਬਣਿਓ। ਸੋ ਆਓ, ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ। ਕਿਸਾਨੀ ਮੋਰਚਾ ਵੀ ਫਤਿਹ ਕਰਨਾ ਹੋਊ, ਬੇਅਦਬੀ ਕਾਂਡ ਦਾ ਇਨਸਾਫ ਵੀ ਲੈਣਾ ਹੋਊ, ਜਿਹੜਾ ਚਾਰ ਸੌ ਫੁੱਟ ਤੇ ਬੈਠਾ ਹੈ ਭਾਈ ਗੁਰਜੀਤ ਸਿੰਘ, ਉਸ ਦੀ ਵੀ ਸਾਰ ਲੈਣੀ ਹੋਊ, ਬੰਦੀ ਸਿੰਘਾਂ ਲਈ ਬੈਠੇ ਨੇ ਉਹਨਾਂ ਦੀ ਵੀ ਸਾਨੂੰ ਸਾਰ ਲੈਣੀ ਹੋਊ। ਆਓ ਸਾਰੇ ਮਿਲ ਕੇ ਤਖਤਾਂ ਦੀ ਮਾਨ ਮਰਯਾਦਾ ਵੀ ਬਹਾਲ ਕਰਨੀ ਹੋਊਗੀ, ਪਰ ਲੋੜ ਹੈ ਸਾਨੂੰ ਸਾਰਿਆਂ ਨੂੰ ਇੱਕ ਨਿਸ਼ਾਨ, ਇੱਕ ਏਜੰਡੇ ਤੇ, ਇੱਕ ਨਿਸ਼ਾਨੇ ਤੇ ਕੰਮ ਕਰਨ ਦੀ। ਆਸ ਹੈ ਬੇਨਤੀ ਪ੍ਰਵਾਨ ਕਰੋਗੇ। ਕੋਈ ਮਾੜਾ ਆਖੀ ਜਾਵੇ, ਚੰਗਾ ਆਖੀ ਜਾਵੇ, ਮਾਇਨੇ ਨਹੀਂ ਰੱਖਦਾ। ਕਰਕੇ ਕੀ ਜਾਣਾ ਹੈ, ਨਿਸ਼ਾਨਾ ਕੀ ਹੈ, ਬਹੁਤ ਮਾਇਨੇ ਰੱਖਦਾ ਹੈ। ਤੇ ਕਿਧਰੇ ਐਸਾ ਨਾ ਹੋਵੇ ਕਿਸੇ ਦੇ ਕਹੇ ਹੋਏ ਬੋਲ ਡੱਲੇਵਾਲ ਸਾਹਿਬ ਦੇ ਮਨ 'ਚ ਵੀ ਆ ਜਾਣ ਵੀ ਜਿਨ੍ਹਾਂ ਲੋਕਾਂ ਲਈ ਮੈਂ ਕਰਨਾ ਚਾਹੁੰਦਾ ਸਾਂ, ਜਿਨ੍ਹਾਂ ਲੋਕਾਂ ਲਈ ਅੱਜ ਮੈਂ ਮਰਨ ਲੱਗਿਆ ਹਾਂ, ਉਹਨਾਂ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਹ ਗੱਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।